ਹੈਲੋ ਜੀ, welcome to my channel Dandiwal ਚੁਰਾਨਵੇਂ ਚੁਤਾਲੀ YouTube. Hello, ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ? ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ ਚੈਨਲ YouTube channel Dandiwal ਚੁਰਾਨਵੇਂ ਚੁਤਾਲੀ ਤੇ। ਆਪਾਂ ਲੱਗਿਆ ਜੀ ਅੱਜ ਦੀ ਵੀਡੀਓ ਸ਼ੁਰੂ ਕਰਨ। ਬਹੁਤ ਦਿਨਾਂ ਬਾਅਦ ਜਿਹੜਾ ਆਪਾਂ ਵੀਡੀਓ ਬਣਾ ਰਹੇ ਹਾਂ, ਕਿਉਂਕਿ ਖੇਤ ਜਾਣ ਕਰਕੇ ਹੀ ਹਨਾ ਪਹਿਲਾਂ ਸਵੇਰ ਦੀ ਭੱਜ ਦੌੜ ਹੋ ਜਾਂਦੀ ਹੈ ਜੀ ਹਨਾ, ਸਵੇਰੇ ਭੱਜ ਭੱਜ ਕੇ ਕੰਮ ਕਰਕੇ ਖੇਤ ਜਾਣਾ ਹੁੰਦਾ ਗਾ, ਅਤੇ ਉਸ ਤੋਂ ਬਾਅਦ ਜਿਹੜਾ ਗਾ ਫਿਰ ਸ਼ਾਮ ਨੂੰ ਫਿਰ ਆਉਂਦਿਆਂ ਨੂੰ ਕੁਵੇਲਾ ਹੋ ਜਾਂਦਾ ਹੈ ਨਾ ਜੀ। ਅਤੇ ਫਿਰ ਖੇਤ ਵੀ ਜਿਹੜਾ ਗਾ ਐਵੇਂ ਹੁੰਦਾ ਹੈਗਾ ਵੀ ਜਿਹੜੇ ਭੈਣ ਭਰਾ ਚਾਰ ਇਕੱਠੇ ਹੋਏ, ਜਲਦੀ ਜਲਦੀ ਨਾਲ ਜਿਹੜਾ ਆਪਾਂ ਕੰਮ ਕਰ ਲਈਏ, ਕਿਉਂਕਿ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਨਾ, ਦੀਵਾਲੀ ਜਿਹੜੀ ਉਹ ਲਵੇ ਆ ਰਹੀ ਹੈਗੀ। ਅਤੇ ਫਿਰ ਉਸ ਤੋਂ ਬਾਅਦ ਆਪਾਂ ਹੈ ਨਾ ਬਹੁਤ ਸਾਰੇ ਘਰੇ ਵੀ ਕੰਮ ਧੰਦੇ ਕਰਨੇ ਨੇ, ਤੁਹਾਨੂੰ ਪਤਾ ਹੀ ਨਰਮੇ ਦਾ ਕਰਕੇ ਖਲਾਰਾ ਜਿਹਾ ਖਿਲਰਿਆ ਪਿਆ ਹੈਗਾ। ਇੱਕ ਖੇਤ ਜਾਣ ਕਰਕੇ ਮੋਟਾ ਮੋਟਾ ਕੰਮ ਜੀ ਹੁੰਦਾ ਜੀ ਬਸ ਹੈ ਨਾ, ਸਾਫ਼ ਸਫਾਈ ਦਾ ਜ਼ਿਆਦਾ ਨਹੀਂ ਹੁੰਦਾ ਹੈਗਾ। ਇੱਥੇ ਲਹਾ ਰਹੇ ਸੀ ਜੀ ਆਪਾਂ ਨਰਮਾ। ਟਾਈਮ ਜਿਹੜਾ ਸਵੇਰ ਦੇ ਸਾਢੇ ਕੁ ਸੱਤ ਹੋ ਚੁੱਕੇ ਨੇਗੇ। ਸਵੇਰੇ ਵੇਲੇ ਆਪਾਂ ਜਿਹੜਾ ਨਰਮਾ ਲਾ ਰਹੇ ਸੀਗੇ, ਸ਼ਾਮ ਨੂੰ ਲਿਆ ਕੇ ਟਰੈਟ ਆਈ ਖੜਾਤਾ ਸੀਗਾ, ਨਰਮਾ ਜਿਹੜਾ ਨਹੀਂ ਲਾਹਿਆ ਹੈਗਾ, ਅਤੇ ਇੱਥੇ ਸਵੇਰੇ ਹੁਣ ਆਪਾਂ ਲਾ ਰਹੇ ਹੈਗੇ। ਉਧਰ ਮੈਂ ਜਿਹੜਾ ਪੰਡਾ ਚਕਾ ਰਹੀ ਹਾਂ ਅਤੇ ਇੱਧਰ ਲਾ ਰਹੇ ਨੇ ਹੈ ਨਾ। ਪਹਿਲਾਂ ਖੇਤੋਂ ਘਰੇ ਲਿਆਉਣੇ ਜੀ, ਫਿਰ ਘਰੇ ਖੋਲ੍ਹਦੇ ਹੈ ਨਾ, ਫਿਰ ਉਸ ਤੋਂ ਬਾਅਦ ਜਿਸ ਦਿਨ ਮੰਡੀ ਲਿਜਾਣਾ ਹੋਇਆ ਫਿਰ ਫਿਰ ਪਾਉਣਗੇ। ਬਸ ਇਸੇ ਤਰ੍ਹਾਂ ਜਿਹੜਾ ਸਾਰਾ ਦਿਨ ਖੇਚਲਾ ਹੋਈ ਜਾਂਦੀ ਰਹਿੰਦੀ ਹੈਗੀ। ਅਤੇ ਬਾਕੀ ਹੈ ਨਾ ਆਪਾਂ ਨੂੰ ਕਮੈਂਟ ਆਉਂਦੇ ਜੀ ਵੀ ਵੀਡੀਓ ਰੋਜ਼ ਪਾਇਆ ਕਰੋ, ਅਤੇ ਜੀਅ ਤਾਂ ਕਰਦਾ ਹੀ ਹੈ ਨਾ ਵੀ ਰੋਜ਼ ਵੀਡੀਓ ਪਾਇਆ ਕਰੀਏ, ਅਤੇ ਪਰ ਕੀ ਕਰੀਏ ਜੀ ਹੈ ਨਾ, ਟਾਈਮ ਜਿਹੜਾ ਬਿਲਕੁਲ ਵੀ ਨਹੀਂ ਲੱਗਦਾ ਹੈਗਾ ਗਾ। ਅਤੇ ਪਰ ਸਾਰੇ ਭੈਣ ਭਰਾਵਾਂ ਨੂੰ ਰਿਕੁਐਸਟ ਹੈ ਜੀ, ਪਲੀਜ਼ ਆਪਣੇ ਚੈਨਲ ਨਾਲ ਜਿਹੜਾ ਐਵੇਂ ਸਪੋਰਟ ਬਣਾਈ ਰੱਖਿਓ, ਅਤੇ ਲਗਾਤਾਰ ਵੀ ਆਪਾਂ ਵੀਡੀਓ ਪਾਉਣ ਲੱਗਾਂਗੇ ਜੀ। ਬਸ ਕੋਈ ਗੱਲ ਨਹੀਂ, ਹੁਣ ਥੋੜ੍ਹੇ ਜਿਹੇ ਦਿਨਾਂ ਦਾ ਕੰਮ ਧੰਦਾ ਜਿਹੜਾ ਬਾਕੀ ਰਹਿ ਗਿਆ ਹੈਗਾ, ਉਸ ਤੋਂ ਬਾਅਦ ਆਪਾਂ ਲਗਾਤਾਰ ਜਿਹੜੀ ਵੀਡੀਓ ਪਾਇਆ ਕਰਾਂਗੇ, ਕਿਉਂਕਿ ਜੀ ਪਹਿਲਾਂ ਘਰੇ ਕਰਕੇ ਆਉਣਾ ਹੈ ਨਾ, ਫਿਰ ਖੇਤ ਕਰਨਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ। ਹਜੇ ਟਿੰਡੇ ਜਿਹੜੇ ਆਪਣੇ ਕੱਢਣ ਵਾਲੇ ਪਏ ਆ ਜੀ, ਅੱਧੇ ਕੱਢੇ ਆ, ਹਜੇ ਅੱਧੇ ਕੱਢਣ ਵਾਲੇ ਪਏ ਨੇਗੇ। ਅਤੇ ਹੁਣ ਆਪਾਂ ਕੇਰਾਂ ਬਾਰੀ ਲਾ ਕੇ ਫੇਰ ਦੇਖਾਂਗੇ, ਕਿਉਂਕਿ ਫਿਰ ਹੁਣ ਸਫਾਈ ਵੀ ਹੈ ਨਾ ਜੀ, ਦੀਵਾਲੀ ਦੀਆਂ ਸਫਾਈਆਂ ਵੀ ਜਿਹੜੀਆਂ ਉਹ ਚੱਲ ਪਈਆਂ ਨੇਗੀਆਂ, ਸਾਰੇ ਭੈਣ ਭਰਾ ਕਰਨ ਲੱਗ ਗਏ। ਵੀਡੀਓ ਵੇਖਦੇ ਹੁੰਦੇ ਆ ਭੈਣਾਂ ਦੀਆਂ, ਸਾਰੀਆਂ ਭੈਣਾਂ ਨੇ ਜਿਹੜੀਆਂ ਦੀਵਾਲੀ ਦੀ ਸਫਾਈ 'ਤੇ ਲੱਗ ਰਹੀਆਂ ਨੇਗੀਆਂ।
ਅਤੇ ਬਾਕੀ ਆਪਾਂ ਹੁਣ ਕੰਮ ਧੰਦਾ ਜਿਹੜਾ ਸਾਰਾ ਕਰ ਲਈ, ਬਸ ਨਰਮਾ ਲਾ ਕੇ ਆਪਾਂ ਉਸ ਤੋਂ ਬਾਅਦ ਬਸ ਸਿੱਧਾ ਖੇਤ ਹੀ ਜਾਣਾ ਗਾ। ਗੋਹਾ ਗੋਹਾ ਪਿਆ ਜਿਹੜਾ ਸਾਰਾ ਸਿੱਟ ਤਾ ਜੀ, ਲੀੜੇ ਵੀ ਧੋ ਤੇ ਅਤੇ ਬਸ ਨਰਮਾ ਲਾ ਕੇ ਅਤੇ ਆਪਾਂ ਹੁਣ ਜਿਹੜਾ ਖੇਤ ਵਗ ਜਾਂਗੇ। ਅਤੇ ਚਾਹ ਆਪਣੀ ਘਰੋਂ ਹੀ ਜਾਂਦੀ ਹੈ ਜੀ, ਚਾਹ ਦੋ ਵਾਰੀ ਜਾਂਦੀ, ਇੱਕ ਗਿਆਰਾਂ ਵਾਲੀ, ਇੱਕ ਦੋ ਵਾਲੀ, ਉਹ ਘਰੋਂ ਹੀ ਜਾਂਦੀ ਹੈਗੀ। ਹੁੰਦੇ ਜੀ ਬਾਰਾਂ ਤੇਰਾਂ ਜਣੇ ਚੁਗਾਉਣ ਵਾਲੇ। ਜੀ ਤਾਂ ਬਹੁਤ ਕਰਦਾ ਤੁਹਾਡਾ ਖੇਤ ਦੀ ਵੀਡੀਓ ਸ਼ੇਅਰ ਕਰ ਦਈਏ, ਬਸ ਉੱਥੇ ਕੋਈ ਵੀਡੀਓ ਬਣਾਉਣ ਵਾਲਾ ਨਹੀਂ ਹੁੰਦਾ ਜੀ। ਅਤੇ ਬਾਕੀ ਆਪਣੇ ਚੈਨਲ ਨਾਲ ਇਸੇ ਤਰ੍ਹਾਂ ਜਿਹੜੀ ਆਪਣੀ ਸਪੋਰਟ ਬਣਾਈ ਰੱਖਿਓ ਜੀ, ਹੈ ਨਾ। ਅਤੇ ਬਹੁਤ ਸਾਰੀਆਂ ਭੈਣਾਂ ਕਮੈਂਟ ਕਰਦੀਆਂ ਨੇ ਵੀ ਭੈਣੇ ਤੁਸੀਂ ਕੰਮ ਜਿਹੜੇ ਬਹੁਤ ਜ਼ਿਆਦਾ ਕਰਦੇ ਹੋ, ਅਤੇ ਬਸ ਕੰਮ ਤਾਂ ਜੀ ਹੈ ਨਾ ਬੰਦੇ ਦੇ ਕਰਮ ਹੁੰਦੇ ਨੇ, ਕੰਮ ਦੀ ਕੋਈ ਗੱਲ ਨਹੀਂ ਗੀ, ਬਸ ਬੰਦੇ ਦੀ ਸਿਹਤ ਸਹੀ ਹੋਣੀ ਚਾਹੀਦੀ, ਥੋੜ੍ਹਾ ਸਰੀਰ ਸਹੀ ਹੋਣਾ ਚਾਹੀਦਾ ਗਾ। ਕੰਮ ਕਰਦਾ ਬੰਦਾ ਨਹੀਂ ਥੱਕਦਾ ਹੈਗਾ, ਹੈ ਨਾ। ਅਤੇ ਹੁਣ ਤਾਂ ਕੁਛ ਵੀ ਨਹੀਂ, ਅੱਗੇ ਮੈਂ ਇਸ ਤੋਂ ਵੀ ਵੱਧ ਕੰਮ ਕਰ ਲੈਂਦੀ ਸੀ, ਹੁਣ ਤਾਂ ਥੋੜ੍ਹਾ ਜਿਹਾ ਸਰੀਰ ਅੱਗੇ ਨਾਲੋਂ ਕਮਜ਼ੋਰ ਜਿਹਾ ਹੋ ਗਿਆ, ਥੋੜ੍ਹਾ ਜਿਹਾ ਥਕੇਵਾਂ ਜਿਹਾ ਆਉਣ ਲੱਗ ਗਿਆ, ਅਤੇ ਤਾਂ ਕਰਕੇ ਥੋੜ੍ਹਾ ਜਿਹਾ ਉਹ ਹੋ ਜਾਂਦਾ। ਨਹੀਂ ਕੰਮ ਕੁੰਮ ਨੂੰ ਤਾਂ ਜੀ ਆਪਾਂ ਨਹੀਂ ਦਿਵਾਲ ਹੈਗੇ ਗੇ। ਅਤੇ ਬਸ ਤੁਹਾਡੀ ਭੈਣਾਂ ਦੀ ਹੈ ਨਾ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ। ਇਸੇ ਤਰ੍ਹਾਂ ਆਪਣੇ ਚੈਨਲ ਨਾਲ ਸਪੋਰਟ ਬਣਾਈ ਰੱਖਿਓ, ਵੀਡੀਓ ਨੂੰ ਫੁੱਲ ਵਾਚ ਕਰਦਿਆ ਕਰੋ ਜੀ। ਅਤੇ ਹੁਣ ਵੀ ਰਿਕੁਐਸਟ ਹੈ, ਜਿਹੜੇ ਵੀ ਭੈਣ ਭਰਾ ਚੈਨਲ 'ਤੇ ਪਹਿਲੀ ਵਾਰ ਆਏ, ਆਪਣੇ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਵੀਡੀਓ ਨੂੰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਵੀਡੀਓ 'ਤੇ ਵੀਡੀਓ ਵੇਖ ਕੇ ਸਾਨੂੰ ਆਪਣੀ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਵੀਡੀਓ ਨੂੰ ਆਪਣੇ ਭੈਣ ਭਰਾਵਾਂ 'ਚ ਅੱਗੇ ਵੀ ਸ਼ੇਅਰ ਕਰਿਆ ਕਰੋ ਜੀ। ਬਾਕੀ ਬੈਲ ਆਈਕਨ ਜ਼ਰੂਰ ਦਬਾਇਆ ਕਰੋ ਜੀ, ਤਾਂ ਕਿ ਤੁਹਾਨੂੰ ਜਿਹੜੀ ਆਪਣੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਉਹ ਮਿਲ ਸਕੇ, ਹੈ ਨਾ। ਜਦੋਂ ਵੀ ਆਪਾਂ ਵੀਡੀਓ ਅਪਲੋਡ ਕਰ ਦਿਆਂਗੇ ਉਹ ਤੁਹਾਡੇ ਤੱਕ ਪਹੁੰਚ ਜੇ, ਅਤੇ ਇਸ ਲਈ ਬੈਲ ਆਈਕਨ ਜ਼ਰੂਰ ਨੱਪਿਓ ਜੀ ਸਾਰੇ ਭੈਣ ਭਰਾ। ਕਦੇ ਕਦੇ ਤਾਂ ਜੀ ਸ਼ਾਮ ਨੂੰ ਵੀ ਲਾ ਦਿੰਦੇ ਹੁੰਦੇ ਆਪਾਂ ਨਰਮਾ, ਕਈ ਵਾਰ ਟਾਈਮ ਹੋਵੇ ਤਾਂ ਸ਼ਾਮ ਨੂੰ ਹੀ ਲਾ ਕੇ ਰੱਖ ਦਿੰਦੇ ਹੁੰਦੇ, ਬਸ ਅੱਜ ਹੀ ਅੱਜ ਸਵੇਰੇ ਲਾ ਰਹੀ ਹੈਗੀ।
ਹੈਲੋ ਹਾਂਜੀ, ਲਓ ਜੀ, ਇੱਥੇ ਟਾਈਮ ਜਿਹੜਾ ਸ਼ਾਮ ਜਿਹੇ ਦਾ ਹੋ ਗਿਆ ਗਾ, ਵੀ ਟਾਈਮ ਦੋ ਢਾਈ ਦਾ ਵੱਜ ਚੁੱਕੇ ਹੈਗੇ। ਅਤੇ ਇੱਥੇ ਅੱਜ ਆਪਾਂ ਆ ਗਏ ਸੀ ਜੀ ਸੁਨੇਹਾ ਜਲਦੀ ਹੈ ਨਾ, ਕੰਮ ਜਿਹੜਾ ਨਿਬੜ ਗਿਆ ਸੀਗਾ ਆਪਣਾ ਨਰਮੇ ਚੁਗਣ ਵਾਲਾ, ਅਤੇ ਹੁਣ ਤਾਂ ਆਪਾਂ ਘਰ ਹੀ ਹੋਇਆ ਕਰਾਂਗੇ ਜੀ। ਅਤੇ ਇੱਥੇ ਨਾ ਥੋੜ੍ਹਾ ਜਿਹਾ ਜਿਹੜਾ ਨਰਮਾ ਗਾ ਉਹ ਲੱਗਣ ਦੀ ਸੰਭਾਵਨਾ ਹੋ ਗਈ ਸੀ, ਵੀ ਨਰਮਾ ਜਿਹੜਾ ਉਹ ਥੱਲੇ ਲੱਗ ਰਿਹਾ ਗਾ ਹੈ ਨਾ, ਅਤੇ ਫਿਰ ਤੁਹਾਨੂੰ ਪਤਾ ਜੀ ਖਰਾਬ ਹੋ ਜਾਂਦਾ ਹੈ ਨਾ। ਇਸ ਲਈ ਆਪਾਂ ਉਹ ਨਰਮੇ ਦਾ ਥੱਲਾ ਜਿਹਾ ਕਰ ਰਹੇ ਹਾਂ, ਵੀ ਜਿਹੜੀ ਇਸ ਜਗ੍ਹਾ 'ਤੇ ਨਰਮਾ ਪਿਆ ਸੀ ਇਹਨੂੰ ਖਾਲੀ ਕਰ ਰਹੇ ਹਾਂ, ਪਰਾਂ ਖੁੱਲ੍ਹੀ ਜਗ੍ਹਾ 'ਚ ਸਿੱਟ ਰਹੇ ਹਾਂ ਨਰਮਾ, ਤਾਂ ਕਿ ਨਰਮਾ ਜਿਹੜਾ ਥੱਲੇ ਆ ਜਾਵੇ ਹੈ ਨਾ। ਹਵਾ ਜੀ ਲਵਾ ਰਹੇ ਹਾਂ ਜੀ, ਨਰਮੇ ਨੂੰ ਹਵਾ ਲੱਗ ਜੇ। ਅਤੇ ਬਾਕੀ ਸਾਰੇ ਭੈਣ ਭਰਾ ਲੱਗ ਰਹੇ ਨੇ ਜੀ ਦਵਾਈਆਂ ਦੀ ਸਫਾਈਆਂ 'ਤੇ ਹੈ ਨਾ, ਦੀਵਾਲੀ ਦੀਆਂ ਸਫਾਈਆਂ 'ਤੇ, ਸੌਰੀ ਦਵਾਈ ਕਹਿ ਤਾ, ਦੀਵਾਲੀ ਦੀਆਂ ਸਫਾਈਆਂ 'ਤੇ। ਪਰ ਸਾਡੇ ਤਾਂ ਜਿਹੜਾ ਹੈਗਾ ਜੀ ਹਜੇ ਆਹੀ ਨਹੀਂ ਲੋਟ ਆਉਂਦਾ ਹੈ ਨਾ, ਸਾਰਾ ਦਿਨ ਸਾਰਾ ਦਿਨ ਆਹੀ ਨਰਮਾ ਹੀ ਨਹੀਂ ਲੋਟ ਆਉਂਦਾ। ਇੱਧਰ ਚੱਕ ਕੇ ਇੱਧਰ ਧਰ ਦਿੰਦੇ ਹਾਂ, ਇੱਧਰੋਂ ਚੱਕ ਕੇ ਇੱਧਰ ਧਰ ਦਿੰਦੇ ਹੈਗੇ, ਸਾਰਾ ਟੱਬਰ ਐਵੇਂ ਹੀ ਲੱਗਿਆ ਰਹਿੰਦਾ ਹੈਗਾ। ਮੈਂ ਤੁਹਾਨੂੰ ਪਹਿਲਾਂ ਹੀ ਵੀਡੀਓ ਵਿੱਚ ਦੱਸਿਆ ਸੀ, ਨਰਮੇ ਦੀ ਖੇਤੀ ਥੋੜ੍ਹੀ ਜਿਹੀ ਇਹੋ ਜਿਹੀ ਖੇਤੀ ਜਿਹੜੀ ਸਾਰੇ ਟੱਬਰ ਦੇ ਲੱਗਣ ਨਾਲ ਫਿਰ ਕਿਤੇ ਜਾ ਕੇ ਪੂਰੀ ਪੈਂਦੀ ਹੈਗੀ। ਅਤੇ ਲਓ ਜੀ, ਇੱਥੇ ਆਪਾਂ ਥੋੜ੍ਹਾ ਜਿਹਾ ਟਾਈਮ ਸੀਗਾ, ਮੈਂ ਕਿਹਾ ਚੱਲ ਝੁੱਟੀ ਲਾ ਦਈਏ, ਜਿਹੜਾ ਟੋਕਰਾ ਨਿਕਲਦਾ ਉਹੀ ਚੰਗਾ ਗਾ। ਥੋੜ੍ਹੇ ਟਿੰਡੇ ਕੱਢਦੇ ਹਾਂ ਆਪਾਂ ਇੱਥੇ। ਇੱਧਰ ਸਾਡਾ ਛੋਟਾ ਬੇਬੀ ਵੀ ਲੱਗ ਰਿਹਾ ਹੈਗਾ। ਅਤੇ ਹੁਣ ਇੱਥੇ ਲੱਗਦੇ ਆ ਜੀ ਪਾਪਾ ਜੀ ਨਾਲ, ਅਤੇ ਜਿਹੜੇ ਮੰਜੇ 'ਤੇ ਪਏ ਇੰਨੇ ਕੁ ਤਾਂ ਚਲੋ ਕੱਢਾਂਗੇ ਹੀ ਹੈ ਨਾ। ਪੱਲੀਆਂ ਗੱਟੇ ਖਿਲਰੇ ਪਏ ਆ ਜੀ, ਬਸ ਲੋਟ ਹੀ ਨਹੀਂ ਆਉਂਦਾ ਗਾ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਧੰਨਵਾਦ। Thanks for watching, subscribe ਕਰਿਓ ਜੀ ਚੈਨਲ ਨੂੰ।